ਮੋਬਾਈਲ ਨੌਜਵਾਨਾਂ ਦੀ ਬੈਕਬੋਨ ਦੋਸਤੋ, ਕਿ ਉਹਨਾਂ ਦੇ ਨਾਮ ਜਿਨ੍ਹਾਂ ਦੇ ਨਾਮ ਇਸ ਡੱਬੇ 'ਚ ਬੰਦ ਨੇ, ਜਿਨ੍ਹਾਂ ਨੇ ਖਰੀਦਦਾਰੀ ਲਈ ਕੀਤੀ ਇਸ ਦੁਕਾਨ ਦੀ ਚੋਣ ਦੋਸਤੋ, ਕਿ ਨਵਾਂ ਸਾਲ ਨਵੀਂ ਕਿਸਮਤ, ਤੇ ਦੇਖਦੇ ਆ ਕਿਹਦੇ ਹੱਥ ਵਿੱਚ ਜਾਏਗਾ ਐਪਲ ਦਾ ਇਹ 17 ਫੋਨ ਦੋਸਤੋ, ਐਪਲ ਦਾ ਇਹ 17 ਫੋਨ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਨੀਸ਼ ਸੂਰੀ। ਤੁਸੀਂ ਸ਼ੇਅਰ ਤੋਂ ਤਜ਼ਲਾ ਤੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, Zamzam mobiles ਦੇ ਉੱਤੇ ਪਹੁੰਚੇ ਹੋਏ ਆ ਔਰ ਇਸ ਡੱਬੇ ਵਿੱਚ ਤੁਸੀਂ ਆ Lucky Draw ਦਾ ਵੈਸੇ ਡੱਬਾ ਹੈ, ਇਸ ਡੱਬੇ ਦੇ ਅੰਦਰ ਤੁਸੀਂ ਪਰਚੀਆਂ ਦੇਖ ਸਕਦੇ ਹੋ ਔਰ ਪਤਾ ਨਹੀਂ ਅੱਜ ਕਿਸ ਨੂੰ Lucky Draw ਚੋਂ ਇਹ ਐਪਲ ਦਾ ਫੋਨ ਨਿਕਲਣਾ ਹੈ। ਪਰ ਉਸ ਤੋਂ ਪਹਿਲਾਂ ਮੈਂ ਐਡਰੈਸ ਕਨਫਰਮ ਕਰਾ ਦਿੰਦਾ ਔਰ ਨਾਲ ਦੀ ਨਾਲ ਵੀਰੇ ਮੇਰੇ ਨਾਲ ਤਾਲਮੇਲ ਬਣਾ ਲਓ, ਕਿਉਂਕਿ ਪਹਿਲਾਂ ਤੁਸੀਂ ਅੱਖ ਇਸ ਤਰੀਕੇ ਬਣਾਈ ਸੀਗੀ ਕਿ ਜਿਵੇਂ ਨੈਟ ਦੀ ਕਨੈਕਸ਼ਨ ਸਲੋ ਹੋ ਗਿਆ ਹੋਵੇ। ਅਸੀਂ ਇਸ ਸਮੇਂ ਥਾਣੇ ਅਤੇ ਬਾਰਾਦਰੀ ਦੇ ਵਿਚਕਾਰ ਜਿਹੜੀ ਇਹ ਗਲੀ ਹੈ, ਜਿਹੜੀ ਕਮੇਟੀ ਘਰ ਨੂੰ ਜਾਂਦੀ ਹੈ, ਉੱਥੇ ਹੈ ਜੀ Zamzam Mobile. ਔਰ ਅੱਜ Lucky Draw 'ਚ ਫ੍ਰੀ ਗਿਫਟ ਇੱਕ IPhone 17 ਨਿਕਲਣਾ ਹੈ ਔਰ ਪਿਛਲੇ ਇੱਕ ਮਹੀਨੇ ਤੋਂ ਇਹਨਾਂ ਨੇ ਆਫਰ ਲਗਾਈ ਹੋਈ ਸੀਗੀ। ਤੁਸੀਂ ਦੇਖ ਸਕਦੇ ਹੋ ਜਿਹੜਾ ਬਾਕਸ ਹੈ ਇਹ ਉਨਾ ਨਹੀਂ ਭਰਿਆ ਜਿੰਨਾ ਅਸੀਂ ਉਮੀਦ ਕਰਦੇ ਸੀਗੇ, ਪਰ ਫਿਰ ਵੀ ਭਰਿਆ ਹੈ। ਔਰ ਇੱਥੋਂ ਦੇ ਓਨਰ ਸਾਡੇ ਨਾਲ ਮੌਜੂਦ ਆ, ਪਹਿਲਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹਨਾਂ ਦੇ ਮਨ 'ਚ ਖਿਆਲ ਕਿਵੇਂ ਆਇਆ, ਬਾਕੀ ਫਿਰ ਇੱਥੇ ਸਟਾਕ ਕਿੰਨਾ ਸਾਰਾ ਅਵੇਲੇਬਲ ਹੈ ਉਹ ਵੀ ਦਿਖਾਣਾ। ਤਾਂ ਪਹਿਲਾਂ ਅਸੀਂ ਭਾਜੀ ਹੋਣਾ ਨਾਲ ਗੱਲਬਾਤ ਕਰਦੇ ਹਾਂ। ਜੀ ਭਾਜੀ, ਅੱਜ ਆਪਾਂ ਲਾਈਵ ਜਿਹੜਾ Lucky Draw ਕੱਢਣ ਜਾ ਰਹੇ ਹਾਂ, ਪਹਿਲਾਂ ਤਾਂ ਇਹ ਦੱਸੋ ਤੁਹਾਡੇ ਮਨ 'ਚ ਆਈਡੀਆ ਕਿੱਥੋਂ ਆਇਆ?
सबसे पहले तो PB 32 की ऑडियंस को सत श्री अकाल, नमस्कार।
ਜੀ, ਆਹ ਵਾਲਾ ਫੋਨ ਦੇਣ ਦਾ ਆਈਡੀਆ ਕਿੱਥੋਂ ਆਇਆ?
ये आइडिया आया है
ਜੀ, ਕਿ ਆਪਣੇ ਕਸਟਮਰ ਖੁਸ਼ ਕਰਨੇ ਆ।
अपने कस्टमर को अपने साथ में जोड़ा जाए, हाँ, खुश करने के लिए।
ਖੁਸ਼ ਕਰਨਾ ਹੈ। ਅੱਛਾ, ਨਵੇਂ ਸਾਲ ਦਾ ਪਹਿਲਾ ਦਿਨ ਹੀ ਕਿਉਂ ਚੂਜ਼ ਕੀਤਾ?
ये हमारे ज़मज़म का फर्स्ट ईयर है, इसलिए चूज़ किया।
ਮਤਲਬ ਪਹਿਲੇ ਦਿਨ ਹੀ ਤੋਹਫਾ ਦੇ ਦੇਣਾ, ਸਾਰਾ ਸਾਲ ਤੋਹਫਾ ਮਿਲਦੇ ਰਹਿਣ।
हाँ, पहले दिन ही तोहफा था। हाँ जी, हाँ जी।
ਠੀਕ ਹੈ। ਅੱਛਾ, ਇਹ ਜਿਹੜੀਆਂ ਪਰਚੀਆਂ ਇਹਨਾਂ ਬਾਰੇ ਜਿਹੜਾ Lucky Draw ਦੇ ਅੰਦਰ ਕੂਪਨ ਪਾਏ ਹੋਏ ਆ, ਇਹਦੇ ਬਾਰੇ ਜਾਣਕਾਰੀ ਦਿਓ।
यदि Lucky Draw ते हमने जो कूपन पाए हैं, जैसे कि हमने पहले वादा किया था कि कूपन जितने मर्जी डले, 100 डले, 500 डले, 400 डले, हम 1 जनवरी को इसको ओपन करेंगे।
ਜੀ। ਹੂੰ ਹੂੰ
तो आज इसको Lucky Draw को इसको आज अपने वादे के मुताबिक इसको ओपन करने जा रहे हैं।
ਹੂੰ ਜੀ, ਇੱਕ ਮੈਂ ਹੋਰ ਗੱਲ ਦੱਸ ਦਵਾਂ, ਇਹ ਮੈਗਾ Lucky Draw ਹੈ ਔਰ IPhone 17 ਜਿਹੜਾ ਆ ਅੱਜ ਆ ਬਕਸਾ ਤੋੜ ਕੇ ਠੀਕ ਹੈ ਨਾ? ਅੰਦਰੋਂ ਪਰਚੀ ਕੱਢਣੀ ਹੈ ਤੇ ਉਸ ਤੋਂ ਬਾਅਦ ਨਾਮ ਦੇਖਣਾ ਕਿਹਦਾ ਹੈ ਤੇ ਕਿਸੇ ਇੱਕ ਨੂੰ ਇਹ ਆਈਫੋਨ 17 ਜਿਹੜਾ ਅੱਜ ਗਿਫਟ ਕਰ ਦੇਣਾ।
जी,
ਅੱਛਾ, ਲਗਭਗ ਕਿੰਨੀਆਂ ਕੁ ਅੰਦਰ ਜਿਹੜੇ ਇਹ ਕੂਪਨਸ ਹੋਣਗੇ?
ये लगभग 200 से कुछ कम है।
ਕੂਪਨਸ ਹੈਗੇ ਆ। ਉਮੀਦ ਜ਼ਿਆਦਾ ਦੀ ਸੀਗੀ ਸਾਨੂੰ।
उम्मीद ज़्यादा थी।
ਮੇਰਾ ਖਿਆਲ ਐਡਵਰਟਾਈਜ਼ਮੈਂਟ ਉਨੀ ਆਪਾਂ ਨਹੀਂ ਕੀਤੀ, ਹੁਣ ਅਗਲੀ ਵਾਰ ਹੋਰ ਵਧਾਵਾਂਗੇ।
चलो चलो, ऑडियंस का इतना भी प्यार मिला, ये भी बहुत है।
ਹਾਂ, ਇੱਕ ਬੇਨਤੀ ਹੋਰ ਹੈ ਕਿ ਵੀਡੀਓ ਦੇ ਐਂਡ ਤੱਕ ਤੁਸੀਂ ਬਣੇ ਰਹਿਣਾ ਆ ਔਰ ਹੋਰ ਇਹ ਬਹੁਤ ਸਾਰੀਆਂ ਆਫਰਸ ਤੁਹਾਨੂੰ ਦੇਣਗੇ ਲੋਹੜੀ ਤੱਕ, ਹੋ ਸਕਦਾ ਫਿਰ 26 ਜਨਵਰੀ ਤੱਕ ਕਰ ਦਈਏ।
बिल्कुल बिल्कुल, लोहड़ी को भी देंगे, 26 जनवरी को भी देंगे।
ਹੂੰ ਹੂੰ ਅੱਛਾ, ਜਿਨ੍ਹਾਂ ਨੂੰ ਹਾਲੇ ਤੱਕ ਨਹੀਂ ਪਤਾ ਕਿ ਇਹ ਜਿਹੜਾ ਕੂਪਨ ਪਾਉਣ ਦਾ ਪ੍ਰੋਸੀਜਰ ਕੀ ਹੈ, ਉਹਨਾਂ ਨੂੰ ਦੱਸੋ ਇਹ ਪ੍ਰੋਸੀਜਰ ਕੀ ਸੀ ਜਿਹੜਾ ਇਸ ਬਕਸੇ ਦੇ ਅੰਦਰ, Lucky Draw ਦੇ ਅੰਦਰ ਕੂਪਨ ਪਾਏ ਜਾਂਦੇ ਆ।
इसका प्रोसीजर था 1000 की कस्टमर कोई भी परचेज करता है उसको वन कूपन फ्री मिलेगा।
ਹੂੰ ਹੂੰ ਓਕੇ।
हाँ, कूपन पेड नहीं था, ओनली फ्री ऑफ कॉस्ट था।
ਹੂੰ ਹੂੰ
तो 1000 की परचेजिंग पे कूपन फ्री था।
ਹੂੰ ਤੇ ਹੁਣ ਠੀਕ ਹੈ ਜੀ, ਅੱਜ ਆਪਾਂ ਹੁਣ ਲਾਈਵ ਕੱਢਣ ਲੱਗੇ ਹਾਂ ਤਾਂ ਤੁਹਾਡੀਆਂ ਧੜਕਣਾਂ ਤੇਜ਼ ਹੈ, ਤੁਹਾਡੀਆਂ ਤੇਜ਼ ਹੈ ਧੜਕਣਾਂ ਹੈ, ਇਹਨਾਂ ਦੀ ਜ਼ਿਆਦਾ ਤੇਜ਼ ਲੱਗਦੀ ਮੈਨੂੰ।
जी।
ਹਾਂਜੀ ਹਾਂਜੀ ਭਾਜੀ।
ਪਾਇਆ ਕੂਪਨ ਵਿੱਚ?
ਹਾਂਜੀ ਹਾਂਜੀ ਪਾਇਆ।
ਕੂਪਨ ਪਾਇਆ ਵਿੱਚ?
ਜੀ ਜੀ ਬਿਲਕੁਲ।
ਫਿਰ ਸ਼ੁਰੂ ਕਰ ਦੋ ਨਾਮ ਲੈਣ ਰੱਬ ਦਾ।
ਹਾਂਜੀ ਬਿਲਕੁਲ।
ਮੈਨੂੰ ਲੱਗਦਾ ਇੱਕ ਫੋਨ ਦੇਣਾ, ਦੋਨੇ ਜੇਬਾਂ 'ਚ ਹੱਥ ਨਾ ਪਾਓ। ਐਕਸਾਈਟਮੈਂਟ ਹੈਗੀ ਹੈ?
ਹਾਂਜੀ ਹਾਂਜੀ।
ਹੈਂ?
ਹਾਂਜੀ।
ਹੋ ਸਕਦਾ ਤੁਹਾਡਾ ਨਿਕਲਿਆ ਹੋਵੇ ਨਾਮ, ਫਿਰ ਕੀ ਕਰਨਾ ਫੋਨ ਦਾ?
ਹਾਂਜੀ ਹਾਂਜੀ। ਚਲਾਵਾਂਗੇ ਉਹਨੂੰ।
ਨਹੀਂ, ਉਹਦੇ ਉੱਤੇ ਬਹਿ ਕੇ ਚਲਾਉਣਾ,
ਇਹ ਕਿਹੜਾ ਮੋਟਰਸਾਈਕਲ ਆ?
ਕਿਤੇ ਵਾਪਸ ਵੇਚ ਕੇ ਪੈਸੇ ਤਾਂ ਨਹੀਂ ਲੈ ਲੈਣੇ?
ਨਾ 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 ਨਾ।
ਤੂੰ ਸੋਚਦਾ ਮੈਂ ਕਿ ਦੁਬਈ ਜਾਏ ਨੇ ਇੰਨੇ ਪੈਸੇ ਨਾਲ।
ਨਾ ਨਾ।
ਐਕਸਾਈਟਮੈਂਟ ਹੈ?
ਹਾਂਜੀ ਹਾਂਜੀ।
ਕੀ ਤੁਸੀਂ ਇਹਦੇ ਵਿੱਚ ਕੂਪਨ ਪਾਇਆ ਹੋਇਆ?
ਹਾਂਜੀ।
ਕੂਪਨ ਪਾਇਆ ਹੋਇਆ।
ਹਾਂਜੀ।
ਫਿਰ ਰੱਬ ਅੱਗੇ ਮੱਥਾ ਟੇਕ ਕੇ ਆਏ ਹੋਣੇ, ਅੱਜ ਨਵੀਂ ਕਿਸਮਤ ਸ਼ੁਰੂ ਹੋ ਜਾਵੇ।
ਸਾਰੇ ਪਾਸੇ ਟੇਕੇ ਆ।
ਕਿਹੜਾ ਦਰ ਛੱਡਤਾ?
ਕੋਈ ਵੀ ਨਹੀਂ ਛੱਡਿਆ।
ਕੀ ਵਾਅਦਾ ਕੀ ਕੀ ਕੀਤਾ ਹੈ ਸਾਰੇ ਰੱਬ ਨਾਲ?
ਲੰਗਰ ਲਵਾਵਾਂਗੇ ਜੀ ਚੜ੍ਹ ਕੇ।
ਓਏ ਰੱਬਾ, ਆਈਫੋਨ ਨਿਕਲਿਆ ਵੇ, ਲੰਗਰ ਲਵਾਵਾਂਗੇ।
ਨਹੀਂ ਨਹੀਂ, ਉੱਦਾਂ ਮਜ਼ਾਕ ਕਰਦੇ।
ਅੱਛਾ, ਤੇ ਤੁਸੀਂ ਵੀ ਉਹਦੇ ਉੱਤੇ ਬਹਿ ਕੇ ਜਾਣਾ ਜਿੱਦਾਂ ਇਹ ਕਹਿੰਦਾ ਚਲਾਵਾਂਗੇ?
ਨਹੀਂ ਨਹੀਂ, ਉੱਪਰ ਬਹਿ ਕੇ ਕਾਹਤੇ ਚਲਾਉਣਾ, ਉਹ ਤਾਂ ਹੱਥ 'ਚ ਫੜ ਕੇ ਚਲਾਉਣ ਨੂੰ ਹੁੰਦਾ।
ਚਲੋ ਧਿਆਨ ਨਾਲ, ਹੱਥ ਕਿਤੇ ਫਟ ਨਾ ਜਾਵੇ। ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਸੁਹੇਲ ਹੈ ਜੀ।
ਸੁਹੇਲ, ਐਕਸਾਈਟਮੈਂਟ ਹੈ?
ਹਾਂਜੀ। ਹਾਂਜੀ, ਐਕਸਾਈਟਮੈਂਟ ਹੈਗੀ ਹੈ ਜੀ।
ਤੁਹਾਡਾ ਕੂਪਨ ਹੈ ਵਿੱਚ?
ਹਾਂਜੀ, ਆਲਰੇਡੀ ਮੈਂ ਪਾਇਆ ਜੀ।
ਤੁਸੀਂ ਇੱਥੋਂ ਕੀ ਖਰੀਦਿਆ ਸੀ?
ਮੈਂ ਸਰ ਇਹਦੇ ਕੋਲ ਅਡਾਪਟਰ ਲਿਆ ਸੀ ਸਰ, ਅਡਾਪਟਰ ਪਲੱਸ ਲੀਡ ਅਤੇ ਪਲੱਸ ਏਅਰਫੋਨ।
ਠੀਕ ਹੈ, ਹੁਣ ਆਈਫੋਨ 17 ਦੀ ਉਮੀਦ ਵੀ ਹੈਗੀ ਆ।
ਹਾਂਜੀ। ਹਾਂਜੀ।
ਲੀਡ ਤਾਂ ਲਈ ਸੀ, ਹੁਣ ਉਮੀਦ ਵੀ ਹੈ, ਹੈਨਾ?
ਹਾਂਜੀ।
ਚਲੋ, ਤੇ ਜਿਹੜੇ ਦੇਖ ਰਹੇ ਭੈਣ ਭਰਾ, ਉਹਨਾਂ ਨੂੰ ਕੀ ਕਹੋਗੇ?
ਵਿਜ਼ਿਟ ਕਰੋ Zamzam Mobile, ਬਹੁਤ ਵਧੀਆ ਸਟੋਰ ਹੈ ਇਹਨਾਂ ਤੋਂ। ਜੇ ਤੁਸੀਂ ਨਵਾਂਸ਼ਹਿਰ ਵਿੱਚ ਕਿਤੇ ਵੀ ਜੇ ਬੈਸਟ ਡੀਲ ਗ੍ਰੈਬ ਕਰਨੀ ਹੈ, ਸੋ ਵਿਜ਼ਿਟ here. ਬਹੁਤ ਸੋਹਣੀਆਂ ਡੀਲਾਂ ਦਿੰਦੇ ਸਾਡਾ ਆਪਣਾ ਬ੍ਰਦਰ ਸਮੀਰ ਅਤੇ ਐਂਡ ਅੰਕਲ ਨਿਜ਼ਾਮ, ਬਹੁਤ ਵਧੀਆ ਡੀਲਾਂ ਦਿੰਦੇ ਆ ਅਤੇ ਇਹਨਾਂ ਦਾ ਨੇਚਰ ਬਹੁਤ ਨਾਈਸ ਹੈ ਇਹਨਾਂ ਦਾ, ਪਲੀਜ਼ ਵਿਜ਼ਿਟ here.
ਇੰਨੀ ਤਾਰੀਫ ਕਰ ਰਿਹਾ। ਹਾਂ, ਨਹੀਂ, ਨੇਚਰ ਇਹਨਾਂ ਦਾ ਨਾਈਸ ਹੈ, ਪਰ ਜਿੰਨੀ ਇਹ ਤਾਰੀਫ ਕਰ ਰਿਹਾ, ਇਹਨੂੰ ਲੱਗਦਾ ਹੋਣਾ ਕਿ ਸ਼ਾਇਦ ਨਿਜ਼ਾਮ ਭਾਈ ਨੇ ਮੈਨੂੰ ਹੀ ਕੱਢ ਕੇ ਦੇ ਦਿੱਤਾ। ਤੇਰੀ ਪਰਚੀ ਕਿਹੜੀ ਆ?
ਇਹ 'ਚ ਤੇਰੀ ਪਰਚੀ ਕਿਹੜੀ ਆ?
ਨਹੀਂ ਨਹੀਂ, ਉਹ ਤਾਂ ਕਿਸਮਤ ਤੇ ਡਿਪੈਂਡ ਆ, ਬਟ ਸਾਰੇ ਜਣੇ ਵਿਜ਼ਿਟ ਕਰੋ।
ਹਾਂ, ਵਿਜ਼ਿਟ ਕਰਨਾ ਚਾਹੀਦਾ। ਦੇਖੋ, ਜਿਵੇਂ ਤੁਸੀਂ ਕਿਹਾ ਕਿ ਆਫਰਸ ਨੂੰ ਗ੍ਰੈਬ ਕਰਨਾ ਚਾਹੀਦਾ।
ਹਾਂਜੀ ਹਾਂਜੀ
ਔਰ ਨਾਲ ਦੀ ਨਾਲ ਇਹਨਾਂ ਕੋਲ ਸਟਾਕ ਬਹੁਤ ਅੱਛਾ।
ਹਾਂਜੀ, ਕਾਫੀ ਸੋਹਣੇ ਕਵਰ ਵੀ ਹੈ ਇਹਨਾਂ ਕੋਲ, ਫੋਨ ਵੀ ਹੈ, ਮਤਲਬ ਡੀਲਾਂ ਬਹੁਤ ਬੈਸਟ ਹੈ ਇਹਨਾਂ ਕੋਲ। I think ਨਵੇਂ ਸ਼ਹਿਰ 'ਚ ਸਭ ਨਾਲੋਂ ਬੈਸਟ ਡੀਲਾਂ Zamzam Mobile ਹੀ ਪ੍ਰੋਵਾਈਡ ਕਰ ਰਿਹਾ ਵਾ at a time. So please, ਉਹ ਜਿੰਨੀ ਵੀ ਮੀਡੀਆ ਇਸ ਸ਼ੋਅ ਨੂੰ ਦੇਖ ਰਹੀ ਹੈ, ਜਿੰਨੇ ਵੀ ਲਾਈਵ ਆ।
ਜਿੰਨਾ NRI ਨੂੰ ਨਹੀਂ ਪਤਾ ਲੱਗਿਆ, ਡੀਲਾਂ ਦਾ ਮਤਲਬ ਡੀਲ ਸੀ ਹੁੰਦਾ ਉਹ ਤੁਹਾਨੂੰ ਲੱਗਾ ਡੀਲਾਂ।
ਹਾਂਜੀ।
ਠੀਕ ਹੈ ਭਾਜੀ, ਕੀ ਨਾਂ ਤੁਹਾਡਾ?
ਗੁਲਜ਼ਾਰ।
ਗੁਲਜ਼ਾਰ।
ਹਾਂਜੀ।
ਤੇ ਉਹ ਸ਼ੇਰ ਕੋਈ ਯਾਦ ਹੈ?
नहीं कुछ, बस जिसकी जो किस्मत है उसी के हाथ में फ़ोन आ सकता है, किसी के भी आ सकता है, सब बंदे हैं, किसी का भी निकल सकता है।
ਨਹੀਂ, ਲੁੱਟ ਨਹੀਂ ਹੈਗੀ, ਕੂਪਨ ਕੱਢਣਾ।
कूपन किसी का भी निकल सकता है, जिसके भी नाम
ਕਿਸੇ ਦਾ ਵੀ ਨਿਕਲ ਸਕਦਾ ਹੈ। ਜਿਵੇਂ ਉਹ ਕਹਿੰਦਾ ਕਿ ਕੋਈ ਮੰਦਿਰ ਗੁਰਦੁਆਰਾ ਕੋਈ ਨਹੀਂ ਛੱਡਿਆ, ਧਾਰਮਿਕ ਸਥਾਨ ਕੋਈ ਨਹੀਂ ਛੱਡਿਆ।
ਕੋਈ नहीं, किसी का भी निकल सकता है, तो किस्मत है।
ਠੀਕ ਹੈ।
किसी का भी निकल सकता है।
ਠੀਕ ਹੈ, ਕਿਸੇ ਦਾ ਵੀ ਫੋਨ ਨਿਕਲ ਸਕਦਾ।
ਹਾਂਜੀ।
ਕੂਪਨ ਕਿਸੇ ਦਾ ਵੀ ਨਿਕਲ ਸਕਦਾ, ਉਹ ਚ ਤੁਸੀਂ ਹੈਗੇ ਆ?
ਹਾਂਜੀ।
ਠੀਕ ਹੈ, ਉਮੀਦ ਸਾਰਿਆਂ ਨੇ ਰੱਖੀ ਹੋਈ ਹੈ। ਇੱਕ ਫੋਨ ਦੇਣਾ ਕਿ ਕਿੰਨੇ ਫੋਨ ਦੇਣੇ ਆ?
फिलहाल तो एक ही देंगे।
ਪਰ ਜੋ ਇਹਨਾਂ ਦੇ ਹਾਲਾਤ ਹੈ, ਮੈਨੂੰ ਲੱਗਦਾ ਲੜਾਈ ਹੋ ਜਾਣੀ ਹੈ। ਚਲੋ, ਮੈਂ ਬਾਕੀ ਸਟਾਕ ਬਾਰੇ ਜੇ ਗੱਲ ਕਰ ਲਈਏ ਡਿਟੇਲ ਚ, ਉਧਰ ਵੀ ਆਵਾਂਗੇ, ਫੋਨ ਪਹਿਲਾਂ ਦਿਖਾਣਾ ਹੈ। ਸਟਾਕ ਆਪਣੇ ਕੋਲ ਲੇਟੈਸਟ ਟੂ ਲੇਟੈਸਟ ਸਾਰੇ ਫੋਨ ਹੈਗੇ?
हमारे पास में latest to latest iPhone, Samsung, all stock है हमारे पास में।
ਠੀਕ ਹੈ ਜੀ। ਤੇ ਹੁਣ ਆਪਾਂ ਇਧਰਲੇ ਪਾਸੇ ਆਈਏ ਨਾ ਜੀ ਵਿਜੇ। ਹੁਣ ਆਪਾਂ ਆਹ ਬਾਕਸ ਆ ਜਿਹੜਾ, ਇਹਨੂੰ ਤੁਸੀਂ ਬਾਹਰੋਂ ਬੰਦ ਕਿੱਦਾਂ ਕੀਤਾ ਆ? ਵੈਲਡਿੰਗ ਕਰਾਇਆ ਹੋਇਆ?
ये चिपकता है इसमें, यो किसी चीज से चिपकता है।
ਠੀਕ ਹੈ ਜੀ, ਚਿਪਕਾ ਦਿੱਤਾ। ਅੱਛਾ, ਮਤਲਬ ਕੋਈ ਸ਼ੱਕ ਕੋਈ ਸ਼ੰਕਾ ਰਵੇ ਨਾ।
नहीं, ये तोड़ के उतारना पड़ेगा।
ਤੋੜ ਕੇ ਹੀ। ਅੱਛਾ, ਆ ਤੁਸੀਂ ਮਾਈਕ ਰੱਖੋ ਇੱਥੇ। ਠੀਕ ਹੈ, ਮਤਲਬ ਇਹ ਬਾਕਸ ਜਿਹੜਾ ਹੈ ਸਾਥੀਓ, ਤੁਸੀਂ ਦੇਖ ਸਕਦੇ ਹੋ। ਯਾਰ, 2 ਮਿੰਟ ਦੇ ਦਿਓ ਭਰਾ, ਤੇਰਾ ਹਾਲੇ ਫੋਨ ਨਿਕਲਿਆ ਨਹੀਂ, ਨੱਚ ਨਾ। ਅੱਛਾ, ਇਹ ਬਾਕਸ ਜਿਹੜਾ ਆ, ਇਹਨੂੰ ਦੇਖੋ, ਇਸ ਤਰੀਕੇ ਤਿਆਰ ਕੀਤਾ ਗਿਆ, ਨਾ ਤਾਂ ਇਹ 'ਚ ਕੋਈ ਚੀਟਿੰਗ ਹੋ ਸਕਦੀ ਹੈ, ਨਾ ਚੀਟਿੰਗ ਦੀ ਗੁੰਜਾਇਸ਼ ਹੈ। ਔਰ ਇਹ ਬਾਕਸ ਨੂੰ ਤੋੜਨਾ ਹੀ ਪੈਣਾ, ਕੱਚ ਦਾ ਬਾਕਸ ਹੈ, ਇਹਨੂੰ ਤੋੜਨਾ ਹੀ ਪੈਣਾ। ਉਸ ਤੋਂ ਬਾਅਦ ਹੀ ਅਸੀਂ ਇਹ ਦੇਖੋ, ਆਹ ਚੁਟਕੀ ਵੀ ਨਹੀਂ ਵੱਜ ਸਕਦੀ ਅੰਦਰ ਜਾ ਕੇ, ਨਾ ਉਂਗਲੀ ਨਾਲ ਕਿਸੇ ਪਰਚੀ ਨੂੰ ਕੱਢ ਸਕਦੇ ਆ। ਸੋ ਹੇਰਾ ਫੇਰੀ ਦਾ ਕੋਈ ਚਾਂਸ ਨਹੀਂ ਔਰ ਨਾ ਨਿਜ਼ਾਮ ਇਹੋ ਜਿਹੇ ਵਿਅਕਤੀ ਹੈਗੇ ਆ। ਸੋ ਨਿਜ਼ਾਮ ਜੀ, ਨੂੰ ਤੋੜੀਏ ਫਿਰ ਆਪਾਂ ਤੇ ਬਕਸਾ ਤੋੜ ਕੇ ਕੂਪਨ ਕੱਢਦੇ ਆ, ਦੇਖਦੇ ਆ ਆਈਫੋਨ 17 ਕਿਹਦੇ ਘਰ ਚੱਲਾ। ਯਾਰ, ਮੇਰਾ ਵੀ ਕੂਪਨ ਹੈਗਾ ਇਹਦੇ ਅੰਦਰ ਨਾ, ਸ਼ਾਇਦ ਆਪਾਂ ਡੀਲ ਕਰ ਲਈਏ, ਇੱਕ ਵੀਡੀਓ ਹੋਰ ਬਣਾ ਦਿੰਦੇ ਆ।
कोई बात नहीं।
ਚਲੋ ਦੇਖੋ ਜੀ, ਇਹਨੂੰ ਤੋੜੋ ਫਿਰ। ਲਓ ਜੀ, ਸੋ ਤੁਹਾਡੇ ਸਾਹਮਣੇ ਬਾਕਸ ਨੂੰ ਤੋੜਿਆ ਜਾ ਰਿਹਾ ਔਰ ਜਿਹੜਾ ਕੂਪਨ ਇਸ ਦੇ ਵਿੱਚ ਨਿਕਲੇਗਾ, ਔਰ ਉਹ ਕੂਪਨ ਜਿਹਨਾਂ ਨੇ ਇੱਥੋਂ ਪਰਚੇਸ ਕੀਤਾ ਹੈ ਸਮਾਨ, 1 ਲੱਖ ਤੋਂ ਵੱਧ ਦੀ ਖਰੀਦਦਾਰੀ ਕੀਤੀ ਹੈ,
नीचे वाला ना तोड़ दिए, नीचे वाला ना तोड़ दिए,
ਉਹਨੂੰ ਉਹ ਜਿਹੜਾ ਇਨਾਮ ਦਿੱਤਾ ਜਾਏਗਾ।
नीचे वाला ना तोड़ दिए। एक मिनट आइए।
ਅੱਛਾ ਨਿਜ਼ਾਮ ਜੀ, ਕੋਈ ਕੰਡੀਸ਼ਨ ਤਾਂ ਨਹੀਂ ਹੈ
नहीं नहीं सर, कोई कंडीशन नहीं है।
ਬਈ ਤੁਸੀਂ ਇਹ ਕਹੋ ਕਿ ਆਈਫੋਨ 17 ਤਾਂ ਮਿਲਣਾ, ਪਹਿਲਾਂ ਮੈਨੂੰ 5000 ਰੁਪਏ ਜਮ੍ਹਾਂ ਕਰਾਓ?
नहीं नहीं, कोई कंडीशन नहीं है, कोई कंडीशन नहीं है।
ਹੈ ਜੀ?
ਨਹੀਂ, ਐਸੀ ਕੰਡੀਸ਼ਨ ਹੈ।
ਅੱਛਾ,
और
ਤੁਹਾਡੇ ਮਨ ਦੇ ਕੀ ਵਿਚਾਰ ਹੈ ਜਿਹੜਾ ਇਹ ਬਾਕਸ ਅੱਜ ਖੋਲ ਕੇ ਚੋਂ ਕੂਪਨ ਕੱਢਣਾ?
ਵਿਚਾਰ ਤਾਂ ਦੇਖੋ ਇਹੀ ਹੈ ਜੀ, ਜੇ ਸਾਡੇ ਨਿਕਲ ਗਏ ਤਾਂ ਫਿਰ
ਫੇਰ ਇਹ ਵਿਚਾਰ ਮਿਲਣੇ ਆ, ਉਹਦਾ ਵਿਚਾਰ ਖਰਾਬ ਹੀ ਆ।
ਨਹੀਂ, ਵਿਚਾਰ ਤਾਂ ਚਲੋ ਦੇਖੋ ਜਿਹਦਾ ਨਿਕਲ ਗਿਆ, ਜਿਹਦਾ ਨਿਕਲ ਗਿਆ ਉਹਦੇ ਤਾਂ ਦੇਖੋ ਜੀ ਨਵਾਂ ਸਾਲ ਤਾਂ ਉਹ ਵੈਸੇ ਹੀ ਮੰਨ ਗਿਆ ਜੀ।
ਚੱਲ ਚੱਲ, ਇੱਕ ਗੱਲ ਜੇ ਅੱਛਾ, ਉਹ ਮੁੰਡਾ ਉਧਰ ਕਹਿੰਦਾ ਕਿ ਜੇ ਮੇਰਾ ਫੋਨ ਨਿਕਲਿਆ ਮੈਂ ਸੇਵਾ ਕਰਨੀ ਆ, ਹੈ ਲੰਗਰ ਲਾ ਦੇਣਾ।
ਹਾਂਜੀ, ਅੱਛਾ ਜੀ, ਹਾਂਜੀ
ਤੁਹਾਡੇ ਇੱਧਰ ਜੂਸ ਦਾ ਕਾਰਨਰ ਆ, ਜੇ ਤੇਰਾ ਨਿਕਲਿਆ ਭਰਾ, ਕਿੰਨੇ ਜਾਣੇ ਨੂੰ ਜੂਸ ਫ੍ਰੀ ਤੇ ਪਿਲਾਉਂਗਾ?
ਹਾਂਜੀ, ਜਿੰਨੇ ਜਾਣੇ ਇੱਥੇ ਖੜੇ ਆ ਸਾਰਿਆਂ ਨੂੰ, ਜਿੰਨੇ ਜਾਣੇ ਖੜੇ ਮੈਂ।
ਬਸ ਇੱਕ ਨੇ ਸਾਰਿਆਂ ਨੂੰ ਪਿਲਾਉਣਾ ਪੈਣਾ। ਚਲੋ ਠੀਕ ਹੈ ਜੀ, ਬਹੁਤ ਸਾਰੇ ਜਿਹੜੇ ਇੱਥੇ ਨੌਜਵਾਨ ਬੈਠੇ ਆ, ਆਸਾਂ ਉਮੀਦਾਂ ਲਾ ਕੇ ਬੈਠੇ ਆ ਕਿ ਅੱਛਾ, ਵਿੱਕੀ ਰੱਤੂ ਜੀ ਕਹਿੰਦੇ ਕਿ ਮੈਂ ਲਾਈਵ ਦੇਖ ਰਿਹਾ, ਹੈਪੀ ਨਿਊ ਇਅਰ ਕਹਿੰਦੇ, ਤੇ ਔਰ ਉਮੀਦ ਉਹਨਾਂ ਨੂੰ ਵੀ ਹੈ ਕਿ ਸ਼ਾਇਦ ਉਹਨਾਂ ਦਾ ਫੋਨ ਨਿਕਲ ਆਵੇ ਜੀ।
ऐसे हाँ, डाल के कर दो, कोई नहीं।
ਇਹਨੂੰ ਮਾੜਾ ਸਾਫ਼ ਕਰ ਦਿਓ।
वैसे यहाँ निकाल दो सारी पर्ची तो बेहतर है।
ਨਹੀਂ, ਪਰਚੀ ਪਿੱਛੇ ਹੀ ਰਹਿਣ ਦਿਓ ਜੀ, ਵਿੱਚੇ ਹੀ ਰਹਿਣ ਦਿਓ ਪਰਚੀ, बीच में ਹੀ ਰਹਿਣ।
नहीं नहीं, जरूरत ही नहीं, बिच्चे रहने दो।
ਉਹ ਦੇਖੀ ਦੇਖੀ ਦੇਖੀ
एक मिनट हटाना,
ਜੀ।
जरूरत ही नहीं, जरूरत ही नहीं यार।
ਉਹ ਨਹੀਂ ਨਹੀਂ, ਅੰਦਰ ਰਹਿਣ ਦਿਓ, ਜੋ ਪ੍ਰੋਸੀਜਰ ਹੈ ਉਹੀ ਰਹਿਣ ਦਿਓ। ਹਾਂ, ਪ੍ਰੋਬੇਬਿਲਿਟੀ ਸਾਰਿਆਂ ਦੀ ਇੱਕੋ ਜਿਹੀ ਹੋਣੀ ਚਾਹੀਦੀ ਆ।
कोई बुला लीजिए,
ਆਂਟੀ ਕਰਨਗੇ।
आंटी से उठवा लीजिए, सबसे बड़ी है।
ਆਓ ਦੇਵੀ, ਆਓ ਆਓ ਮੈਡਮ ਆਓ,
बस बस, कोई नहीं।
ਇਹ ਆਪ ਹੀ ਆਈ ਜਾਂਦੀ ਆ।
अभी यही हूँ जी, देखते हैं।
ਤੁਸੀਂ ਨਾ ਜੀ ਤਿੰਨ ਪਰਚੀਆਂ ਕੱਢ ਕੇ ਦਿਓ ਸਾਨੂੰ। ਲਓ ਮੈਮ, ਸਾਨੂੰ ਤਿੰਨ ਪਰਚੀਆਂ,
ਇੱਕ ਇੱਕ ਵਾਰੀ, ਇੱਕ ਇੱਕ ਵਾਰੀ 'ਚ ਜਾਂ ਤਿੰਨੋਂ ਇਕੱਠੀਆਂ?
ਨਹੀਂ, ਅਲੱਗ-ਅਲੱਗ ਕਰਕੇ, 1 2 3, ਹਲਾ ਹਲਾ ਕੇ। ਸੋ ਇਹ ਇੱਕ ਪਰਚੀ ਹੋ ਗਈ ਜੀ। ਨਿਜ਼ਾਮ ਜੀ ਆ ਲਓ, ਤਿੰਨ ਫੋਨ ਦਵਾ ਦਿੰਦੇ ਆਪਾਂ। ਦੋ ਹੋ ਗਈ। ਲਓ ਜੀ, ਹਲੇ ਖੋਲਣੀ ਤਾਂ ਆ ਤਿੰਨਾਂ ਪਰਚੀਆਂ ਚੋਂ ਕੋਈ ਇੱਕ ਬੰਦਾ ਆ ਦੇ ਦਿਓ ਜਿਹਨੂੰ ਅੱਜ ਆਈਫੋਨ ਨਿਕਲਣਾ। ਕੋਈ ਗੈਸ, ਕਿਸ ਤੋਂ ਨਾਮ ਸ਼ੁਰੂ ਹੋ ਸਕਦਾ? ਕੋਈ ਗੈਸ? ਏ ਤੋਂ?
ਐਸ।
ਐਸ, ਐਸ ਤੋਂ ਤੇਰਾ ਨਾ ਹੋਣਾ।
ਮੇਰਾ ਨਾਮ ਰਵੀ ਹੈ, ਮੇਰਾ ਨਾਮ ਤਾਂ ਰਵੀ ਹੈ।
ਅੱਛਾ, ਹੁਣ ਆਪਾਂ ਫਿਰ ਨਾ ਕੋਈ ਕਰ ਲਈਏ, ਅੱਕੜ ਬੱਕੜ ਬੰਬੇ ਉਹ ਕਰ ਲਈਏ ਕਿ ਅੰਬ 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 ਕਰ ਲਈਏ? ਕਿਹਨੂੰ ਕਰਨਾ?
ਅੱਕੜ ਬੱਕੜ ਕਰ ਲੈਂਦੇ।
ਚਲੋ ਆਓ ਜੀ, ਅੱਕੜ ਬੱਕੜ ਬੰਬੇ ਉਹ।
ਚਲੋ ਕਰੋ।
ਅੱਕੜ ਬੱਕੜ ਆਉਂਦਾ ਨਾ?
ਆਓ ਜੀ।
ਆਂਦਾ ਆਂਦਾ। ਅੱਕੜ ਬੱਕੜ ਬੰਬੇ ਬੋ, 80 90 ਪੂਰੇ 100, 100 में लगा धागा, चोर निकल के भागा, चोर की चूड़ा पीछे बैठी थी, चाय गरम कॉफी गरम पीने।
ਮਿਡਲ ਵਾਲੇ।
ਇਹ ਕੀ ਮੰਤਰ ਪੜ੍ਹੀ ਜਾਂਦਾ? ਖਤਮ ਕਰ।
ਚਲੋ ਜੀ।
ਇਹਨੂੰ ਅੰਦਰ ਸਿੱਟ ਦੇਣਾ ਹੁਣ ਆਪਾਂ।
ਇਹ ਦੋ ਵਾਪਸੀ ਡਾਲ ਦੇਣਾ।
ਇਸਕੋ ਵਾਪਸੀ। ਹੁਣ ਰਹਿ ਗਏ ਦੋ। ਕੌਣ ਜੀਤੇਗਾ ਬਿਗ ਬੌਸ? ਨਿਜ਼ਾਮ ਜੀ।
ਲੈਫਟ ਹੈਂਡ ਜਿੱਤਦਾ ਹੁੰਦਾ।
ਤੂੰ ਲੈਫਟ ਹੀ ਲੱਗਦਾ। ਇਹਨੂੰ ਦੇਣਾ ਨਾ, ਇਹਨੂੰ ਕਿ ਇਹਨੂੰ? ਇਹਨੂੰ ਕਿਹਨੂੰ ਦਈਏ ਜੀ? ਚਲੋ VOTING ਕਰਾ ਲੈਂਦੇ ਆ ਜੀ। ਆ ਬਿਲਕੁਲ ਵਾਈਟ ਹੈ, ਆ ਤੇ ਕੁਝ ਲਿਖਿਆ ਹੋਇਆ, ਕਿਹਨੂੰ ਦਈਏ ਜੀ? ਵਾਈਟ ਵਾਲੇ ਨੂੰ ਕਹਿੰਦੇ। ਤੁਸੀਂ ਕਿਹਨੂੰ ਕਹਿੰਦੇ ਜੀ?
ਵਾਈਟ, ਵਾਈਟ, ਵਾਈਟ।
ਦੋ ਵਾਈਟ ਦੀਆਂ, ਤਿੰਨ ਵਾਈਟ।
ਵਾਈਟ।
ਹਾਂਜੀ, ਚਾਰ ਵੋਟਾਂ ਵਾਈਟ ਦੀਆਂ। ਵਾਈਟ। ਹਾਂ, ਸ਼ਾਬਾਸ਼, ਥੋੜਾ ਅਲੱਗ ਕਰੀ ਦਿੰਦਾ। ਚਾਰ ਵਾਈਟ ਦੀਆਂ, ਨਹੀਂ, 1, 2, 3, 4, ਪੰਜ ਵਾਈਟ ਦੀਆਂ, ਇੱਕ ਜਿੱਥੇ ਕੁਝ ਲਿਖਿਆ ਹੋਇਆ। ਲੈਫਟ, ਹਾਂ, ਲੈਫਟ ਰਾਈਟ ਕਰ ਦੋ ਜੀ। 3, 6 3, 7 3, 8 3, 9 3, 10 3 ਹੈ।
ਵਾਈਟ, ਵਾਈਟ।
ਬਲੈਕ।
ਬਲੈਕ ਐਂਡ ਵਾਈਟ ਨਹੀਂ ਹੈਗਾ ਇਹ, ਕੁਝ ਉਹ ਕੁਝ ਹੋ ਰਹੀ ਆ। ਥੋੜੀ ਦੇਰ ਤੇ ਬਲੈਕ ਲੇਬਲ ਨਾ ਕਹਿਣ ਲੱਗ ਪਏ। ਚਲੋ ਫਿਰ ਇਹ ਜਿੱਤ ਗਿਆ ਜੀ।
ਵਾਈਟ।
ਨਿਜ਼ਾਮ ਜੀ, ਆਹ ਪਰਚੀ ਰਹਿ ਗਈ, ਸਾਰਿਆਂ ਦੀ ਚੁਆਇਸ ਇਹ ਆ।
ਨਹੀਂ।
ਹਾਂਜੀ, ਉਹਨਾਂ ਨੇ ਵਾਈਟ ਹੀ ਕਿਹਾ।
हाँ, यही कहा।
ਮੈਨੂੰ ਲੱਗਦਾ।
खोलो।
ਜੀ ਜੀ, ਇੱਕ ਮਿੰਟ, ਦਿਲਾਂ ਦੀਆਂ ਧੜਕਣਾਂ ਤੇਜ਼, ਮੈਨੂੰ ਥੋੜਾ ਕਰਨ ਤਾਂ ਦਿਓ ਯਾਰ, ਅਸੀਂ ਇਹਨਾਂ ਤੋਂ ਪੈਸੇ ਲੈਣੇ ਆ ਵੀਡੀਓ ਦੇ। ਦਿਲਾਂ ਦੀਆਂ ਧੜਕਣਾਂ ਤੇਜ਼ ਹੈ। ਕੀ ਲੱਗਦਾ, ਕੀ ਨਾਮ ਹੋਊਗਾ?
ਇਹ ਰੱਬ ਨੂੰ।
20 ਤੋਂ ਜੇ ਨਿਕਲਿਆ ਹੈ, ਲੋਕਾਂ ਨੇ ਕਹਿਣਾ ਇਹ ਚੀਟਿੰਗ ਹੈ।
20 से ही निकलेगा इंशाल्लाह, नहीं।
ਚਲੋ, ਉਹ ਕਹਿੰਦੇ 20 ਤੋਂ, ਤੁਹਾਨੂੰ ਕੀ ਲੱਗਦਾ?
No idea.
No idea. ਉਹ ਕਹਿੰਦੇ ਵਿਕਟਰੀ। ਬੇਟਾ, ਨਾਮ ਕਿਹੜਾ ਹੋ ਸਕਦਾ ਜਿਹੜਾ ਵਿਨਰ ਹੋਏਗਾ?
ਏ ਸੇ।
ਏ ਤੋਂ।
ਐਸੇ ਨਿਕਲੇਗਾ ਭਾਈ।
KBC Amitabh Bachchan. Amitabh Bachchan ਨੂੰ ਅਜੇ ਫੋਨ ਨਿਕਲਣਾ ਜੀ। ਸਰ, ਟੜਨ ਟੜਨ।
धड़कने बहुत तेज है।
ਨਹੀਂ, ਇਹ ਦੇਣ ਲਈ ਤੇਜ਼ ਹੈ।
नहीं नहीं देंगे।
ਤਾਂ ਫਿਰ ਰਹਿਣ।
नहीं नहीं देंगे।
ਬੇਟੇ ਨੂੰ ਦੋ, ਬੇਟੇ ਨੂੰ ਦੋ, ਬੇਟੇ ਨੂੰ ਦੇ ਦੋ।
हेलो।
ਦੋਨੇ ਦੇਖ ਲਓ, ਲੁਕੋ ਕੇ ਦੇਖ ਲਓ।
इन्होंने तो किसी को देना ही है, जिसको मर्जी जाए।
ਪੱਪੂ ਕੋ ਕੌਣ?
ਹਿਮਾਂਸ਼ੂ।
ਹਿਮਾਂਸ਼ੂ, ਐਚ ਤੋਂ। ਇਹ ਹਿਮਾਂਸ਼ੂ ਨੇ ਔਰ ਕੂਪਨ ਨੰਬਰ 40 ਹੈ ਜੀ। ਇਹਨਾਂ ਨੇ 11 ਦਸੰਬਰ 2025 ਨੂੰ ਇਹਨਾਂ ਨੇ ਫੋਨ ਪਰਚੇਸ ਕੀਤਾ। ਸਰ, ਇੱਕ ਵਾਰੀ ਫੋਨ ਲਾਓ ਹਿਮਾਂਸ਼ੂ ਨੂੰ, ਹਿਮਾਂਸ਼ੂ ਨੂੰ ਫੋਨ ਲਗਾਓ। ਹਿਮਾਂਸ਼ੂ ਫੋਨ ਨੂੰ ਛੂਏਗਾ ਅੱਜ ਹਿਮਾਂਸ਼ੂ।
ਲਓ ਜੀ, ਹਿਮਾਂਸ਼ੂ ਨੂੰ ਅੱਜ ਇਹ ਫੋਨ ਜਿਹੜਾ ਹੈ Zamzam Mobile ਵੱਲੋਂ ਗਿਫਟ ਕੀਤਾ ਜਾਣਾ ਹੈ। ਬਾਕਸ ਨੂੰ ਤੋੜਿਆ, ਪਰਚੀ ਨਿਕਲੀ, ਅੱਕੜ ਬੱਕੜ ਬੰਬੇ ਬੋ ਵੀ ਹੋਇਆ, ਅੱਕੜ ਬੱਕੜ ਬੰਬੇ ਬੋ ਵੀ ਹੋਇਆ, ਵਾਈਟ ਬਲੈਕ ਵੀ ਹੋਇਆ, ਬਲੈਕ ਐਂਡ ਵਾਈਟ। ਤੇਰਾ ਨਾਮ ਹਿਮਾਂਸ਼ੂ ਨਹੀਂ? ਹੈਲੋ,
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਮੈਡਮ, ਹਿਮਾਂਸ਼ੂ ਹੈਗਾ ਘਰੇ?
ਹਾਂਜੀ, ਹਿਮਾਂਸ਼ੂ ਹੈਗਾ ਸਰ, ਤੁਹਾਡਾ ਲਾਈਵ ਦੇਖ ਰਹੇ ਸੀ।
ਓ ਓਏ, ਇਹ ਤਾਂ ਚੀਟਿੰਗ ਹੋ ਗਈ।
ਹਾਂਜੀ।
ਮੈਂ ਤਾਂ ਤੁਹਾਨੂੰ ਡਰਾਉਣਾ ਸੀਗਾ ਕਿ ਹਿਮਾਂਸ਼ੂ ਕੀ ਕਰਕੇ ਆਇਆ।
ਸਰ, ਅਸੀਂ ਲਾਈਵ ਦੇਖ ਰਹੇ ਹਾਂ।
ਲਓ ਜੀ, ਮਜ਼ੇ ਮਜ਼ੇ ਹੋ ਗਏ।
ਓਕੇ ਓਕੇ ਜੀ।
ਹਿਮਾਂਸ਼ੂ ਕਦੋਂ ਤੱਕ ਆਏਗਾ ਜੀ? ਕੱਟ ਦਿੱਤਾ ਉਹਨਾਂ ਨੇ ਫੋਨ।
ਖੁਸ਼ੀ।
ਆ ਰਿਹਾ ਸਾਰਾ ਟੱਬਰ ਇੱਥੇ। ਲਓ ਜੀ, ਦੇਖੋ, ਲਾਈਵ ਦੇਖ ਰਹੇ ਆ। ਅਸੀਂ ਚਾਹੁੰਦੇ ਸੀਗੇ ਕਿ ਉਹਨਾਂ ਨੂੰ ਥੋੜਾ ਘੁਮਾ ਫਰਾ ਕੇ, ਸਸਪੈਂਸ ਦੇ ਕੇ ਉਹਨਾਂ ਨੂੰ ਜਵਾਬ ਦਈਏ। ਤੁਸੀਂ ਕਹਿੰਦੇ ਸੀ ਹਿਮਾਂਸ਼ੂ ਦਾ ਨਿਕਲਿਆ, ਜੂਸ ਪਿਲਾਉਂਗਾ।
ਮੈਂ ਆਪਣਾ ਕਿਹਾ ਸੀ ਸਰ।
ਉਹ ਦੇਖੋ, ਮੁੰਡੇ ਦਾ ਸਭ ਤੋਂ ਮੂੰਹ ਉਹਦਾ ਉਤਰਿਆ। ਹੁਣ ਉਹ ਕਹਿੰਦਾ, ਪਤਾ ਕੀ ਕਹਿ ਰਿਹਾ ਅੰਦਰ, ਰੱਬ ਤੇ ਭਰੋਸਾ ਨਹੀਂ ਰਿਹਾ, ਸਾਰੀ ਜਗ੍ਹਾ ਮੱਥੇ ਰਗੜੇ। ਚਲੋ, ਆ ਸਰ ਹਿਮਾਂਸ਼ੂ ਜੀ ਦੀ ਅਮਾਨਤ ਹੈ ਹੁਣ।
देखिए, किसका फोन है?
ਨਿਜ਼ਾਮ ਜੀ, ਇਹ ਦੇਖੋ, ਇੱਕ ਵਾਰ ਪਤਾ ਹੈ ਸਾਥੀਓ, Zamzam Mobile ਦੇ ਓਨਰ ਨੇ ਨਿਜ਼ਾਮ ਜੀ। ਇਹਨਾਂ ਨੇ ਨਵੇਂ ਸ਼ਹਿਰ ਵਿੱਚ ਇੱਕ ਵੱਖਰੇ ਤਰੀਕੇ ਦਾ ਇੱਕ ਕਨਸੈਪਟ ਰੱਖਿਆ। ਇਸ ਬਾਕਸ ਦੇ ਅੰਦਰ ਜਿਨ੍ਹਾਂ ਨੇ ਖਰੀਦਦਾਰੀ ਕੀਤੀ, ਉਹਨਾਂ ਦੇ ਕੂਪਨ ਪਾਏ ਗਏ, ਪਰਚੀ ਪਾਈ ਗਈ ਔਰ ਹਿਮਾਂਸ਼ੂ ਜੀ ਨਵੇਂ ਸ਼ਹਿਰ ਤੋਂ ਹੀ ਨੇ। ਅਸੀਂ ਅੱਜ ਤੋਂ ਕੂਪਨ ਕੱਢਿਆ, ਉਹਨਾਂ ਦਾ ਫਰਸਟ ਪ੍ਰਾਈਜ਼ ਨਿਕਲਿਆ। ਅਸੀਂ ਸੋਚਿਆ ਕਿ ਥੋੜਾ ਸਸਪੈਂਸ 'ਚ ਰੱਖ ਕੇ ਉਹਨਾਂ ਨੂੰ ਕਹੀਏ ਕਿ ਭਾਈ ਤੁਸੀਂ ਕੀ ਕੀਤਾ, ਕੀ ਨਹੀਂ ਕੀਤਾ, ਲੇਕਿਨ ਸਾਡੀਆਂ ਸਾਰੀਆਂ ਗੱਲਾਂ ਫੇਲ ਹੋ ਗਈਆਂ ਕਿਉਂਕਿ ਲਾਈਵ ਦੇਖ ਰਹੇ ਸੀ। ਤਾਂ ਹਿਮਾਂਸ਼ੂ ਜੀ ਹੁਣ ਫੋਨ ਲੈਣ ਆ ਰਹੇ ਆ। ਇਹ ਤੇ ਕੋਈ ਹਿਡਨ ਚਾਰजेस ਤਾਂ ਨਹੀਂ?
नहीं, कोई चार्जेस नहीं।
ਤੇ ਹੁਣ ਤੁਹਾਡੀ ਫੀਲਿੰਗਸ ਕੀ ਆ? ਹੁਣ ਦਿਲ ਧੜਕ ਧੱਕ ਕਰਦਾ?
नहीं, धड़कन बंद हो।
ਠੀਕ ਹੈ।
ठीक है।
ਚਲਦੀ ਵੀ ਰਹਿਣੀ ਚਾਹੀਦੀ ਹੈ। ਹਿਮਾਂਸ਼ੂ ਨੂੰ ਕੀ ਕਹਿਣਾ ਹੈ? ਯਾਰ, ਹਿਮਾਂਸ਼ੂ ਨੂੰ ਫੋਨ ਲਾਓ ਤਾਂ ਕਿ ਮਠਿਆਈ ਦਾ ਡੱਬਾ ਲੈ ਕੇ ਆਣਾ।
ਆ ਗਿਆ ਉਹ ਬਹੁਤ
आप कॉल लगाओ।
ਹਿਮਾਂਸ਼ੂ ਨੂੰ ਫੋਨ ਲਾਓ ਯਾਰ।
Thank you. और बस बस।
ਹਿਮਾਂਸ਼ੂ, ਨਿਜ਼ਾਮ ਜੀ, ਤੁਹਾਡੇ ਮਾਈਕ ਲੱਗਾ ਹੋਇਆ।
तीन निकालना ना एक मेरा।
ਤਾਂ ਸਾਥੀਓ, ਇਹ ਨਵਾਂ ਸ਼ਹਿਰ ਵਿੱਚ ਜਿਹੜੇ ਭੈਣ ਭਰਾ ਦੇਖ ਰਹੇ ਆ, ਆਈਫੋਨ 17 ਦਾ ਕਰੇਜ਼ ਬਹੁਤ ਹੈ। ਔਰ ਇੱਕ ਹਿਮਾਂਸ਼ੂ।
ਹਾਂਜੀ ਭਾਈ, ਹਾਂਜੀ, ਸਤਿ ਸ਼੍ਰੀ ਅਕਾਲ।
ਹਾਂ, ਆਰਾਮ ਨਾਲ ਆਣਾ ਹਿਮਾਂਸ਼ੂ।
ਹਾਂਜੀ, ਠੀਕ ਹੈ ਜੀ, ਆਰਾਮ ਨਾਲ ਆਏਗੇ, ਆਵਾਂਗੇ ਜੀ ਆਰਾਮ ਨਾਲ।
ਤੁਸੀਂ ਕਿੱਥੇ ਰਹਿੰਦੇ ਆ?
ਮੇਰਾ ਪਿੰਡ ਸਲੇਮਪੁਰ ਹੈ ਜੀ।
ਸਲੇਮਪੁਰ।
ਹਾਂਜੀ, ਮੈਂ ਭਾਜੀ ਉਹਨਾਂ ਕੋਲ ਆਇਆ ਸੀਗਾ, ਇਹਨਾਂ ਦੇ ਇੰਸਟਾਗ੍ਰਾਮ ਤੇ ਦੇਖ ਕੇ ਮੈਂ ਆਈਫੋਨ ਲੈ ਕੇ ਆਇਆ ਸੀ 17।
ਨਹੀਂ, ਤੁਸੀਂ ਪੀਬੱਤੀ ਦੇਖ ਕੇ ਆਏ ਸੀ?
ਹਾਂਜੀ।
ਅੱਛਾ।
17 ਭਾਜੀ ਹੋਣੀ ਪਹਿਲਾਂ ਲੈ ਕੇ ਆਏ ਸੀ, ਦੇਖਾਂ। ਉਹ ਮੈਂ ਲੈ ਕੇ ਆਇਆ ਸੀਗਾ ਜੀ ਇਹਨਾਂ ਕੋਲ, ਆਪਣੇ ਬਾਹਰੋਂ ਲੈ ਕੇ ਆਇਆ ਸੀਗਾ।
ਅੱਛਾ, ਹੁਣ ਕੀ ਲੈ ਕੇ ਆਉਂਗੇ?
ਹੁਣ ਤੁਸੀਂ ਦੱਸੋ ਜੀ ਕੀ ਲੈ ਕੇ ਆਈਏ?
ਯਾਰ, ਇੰਨੇ ਜਾਣੇ ਖੜੇ, ਮਠਿਆਈ ਦਾ ਡੱਬਾ ਲੈ ਕੇ ਆਓ।
ਲੈ ਕੇ ਆਵਾਂਗੇ ਜੀ, ਬਿਲਕੁਲ ਬਿਲਕੁਲ ਲੈ ਕੇ ਆਵਾਂਗੇ ਜੀ।
ਕੀ ਖਾਣਾ ਯਾਰ?
ਕੀ ਖਾਣਾ? ਇਹ ਮੈਂ ਗੁਲਾਬ ਜਾਮਣਾ ਖਾਣੀ ਆ, ਤੁਸੀਂ ਖਾਣਾ ਰਸਗੁੱਲੇ ਖਾਣੇ ਆ?
ਨਹੀਂ, ਜੋ ਲੈ ਆਊਗਾ ਉਹਦੀ ਖੁਸ਼ੀ ਹੈ।
ਸਮੋਸੇ ਖਾਣੇ ਆ? ਆ ਸੁਣੀ ਚਲੋ, ਸਾਰਾ ਕੁਝ ਲੈ ਕੇ ਆਓ।
ਸਾਰਾ ਕੁਝ ਆ ਜਾਊਗਾ ਜੀ, ਆ ਜਾਊਗਾ, ਸਾਰਾ ਕੁਝ ਆ ਗਿਆ ਤੁਹਾਡਾ ਨਾਲ ਨਾਲ ਲਈ ਅਸੀਂ ਪਹੁੰਚ ਗਏ ਬਸ ਅੱਧੇ ਘੰਟੇ 'ਚ।
ਚਲੋ ਹਿਮਾਂਸ਼ੂ ਜੀ, ਬਹੁਤ ਬਹੁਤ ਮੁਬਾਰਕਾਂ।
ਠੀਕ ਹੈ ਜੀ, ਠੀਕ ਹੈ, ਓਕੇ ਜੀ, ਆ ਗਏ।
ਠੀਕ ਹੈ ਸਰ, ਠੀਕ ਹੈ। ਥੋੜਾ ਢਿੱਲਾ ਹੋ ਗਿਆ, ਜਿੰਨਾ ਐਕਸਾਈਟਡ ਸੀ ਸਮੋਸੇ ਤੋਂ ਬਾਅਦ ਢਿੱਲਾ ਹੋ ਗਿਆ।
ਨਹੀਂ ਨਹੀਂ, ਢਿੱਲਾ ਨਹੀਂ ਹੋਇਆ, ਉਹ ਮੈਨੂੰ ਲੱਗਦਾ ਪੇਟ ਥੋੜਾ ਜਲਦੀ ਆ ਜਾਣਾ ਉਹਨੇ।
आ रहा है रास्ते में।
ਚਲੋ, ਬਹੁਤ ਖੁਸ਼ੀ ਵਾਲੀ ਗੱਲ ਹੈ।
ਐਜ਼ ਅਰਲੀ ਐਜ਼ ਪੋਸੀਬਲ।
ਦੇਖੋ, ਇਸ ਤਰੀਕੇ ਕਸਟਮਰ ਦਾ ਵਿਸ਼ਵਾਸ ਵੀ ਵੱਧਦਾ, ਭਰੋਸਾ ਵੀ ਵੱਧਦਾ ਔਰ ਹਿਮਾਂਸ਼ੂ ਜੀ ਵੀ ਜਿਵੇਂ ਵੀਡੀਓ ਦੇਖ ਕੇ ਆਏ, ਉਹਨਾਂ ਨੇ ਪਰਚੇਜ਼ਿੰਗ ਕੀਤੀ ਹੈ, ਸੰਤੁਸ਼ਟੀ ਵੀ ਮਿਲਦੀ ਹੈ ਕਸਟਮਰਸ ਨੂੰ ਨਾ। ਤੇ ਉਹ ਤੁਸੀਂ ਜਿਹੜਾ ਮੇਰੇ ਖਿਆਲ ਆ ਸੀ ਜਿਹੜੇ ਦੂਜੇ ਨੰਬਰ ਤੱਕ ਪਹੁੰਚੇ ਆ, ਇਹ ਥੋੜਾ ਪਿੱਛੇ ਰਹਿ ਗਏ, ਇਹਨਾਂ ਦਾ ਨਾਮ ਵੀ ਦੱਸ ਦਿੰਨੇ ਆ। ਇਹਨਾਂ ਨੂੰ ਵੀ ਮਿਲ ਸਕਦਾ ਸੀ, ਲੇਕਿਨ ਜਿਹੜੀ ਇੱਥੇ ਆਡੀਅੰਸ ਹੈ ਉਹਨਾਂ ਨੇ ਕਿਹਾ ਕਿ ਆਪਾਂ ਵਾਈਟ ਆ, ਤੇ ਇਹਨਾਂ ਦਾ ਨਾਮ ਸੀ ਸ਼ੰਕਰ ਦਾਸ। ਚਲੋ, ਸ਼ੰਕਰ ਜੀ ਰਹਿ ਗਏ, ਹਿਮਾਂਸ਼ੂ ਜੀ ਲੈ ਗਏ। ਸਰ, ਆਪਾਂ ਇੱਕ ਵਾਰੀ ਸਟਾਕ ਦਿਖਾ ਦਈਏ, ਆ ਜਾਓ ਜੀ। ਆ ਬੇਟੇ, ਧਿਆਨ ਇੱਥੇ ਕੱਚ ਆ, ਲੱਗ ਨਾ ਜਾਵੇ ਜੀ। ਨਿਜ਼ਾਮ ਜੀ, ਆਪਾਂ ਫਰੰਟ ਤੋਂ ਪਿੱਛੇ ਜਾਣਾ ਹੈ ਔਰ ਹਿਮਾਂਸ਼ੂ ਨੂੰ ਫਿਰ ਤੋਂ ਬਹੁਤ ਮੁਬਾਰਕਾਂ, ਹਿਮਾਂਸ਼ੂ ਅਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ। ਜੀ ਨਿਜ਼ਾਮ ਜੀ, ਮੈਂ ਚਾਹੁੰਦਾ ਸਟਾਕ ਦਿਖਾ ਦਿਓ ਇੱਕ ਵਾਰੀ ਜੀ।
सर जी देखिए,
ਜੀ, ਨਾਲ ਦੀ ਨਾਲ ਦੱਸ ਦਿਓ, ਐਕਸਪਲੇਨ ਕਰ ਦਿਓ
हाँ, ये हमारा एप्पल का स्टॉक है और एप्पल के ऑथराइज डीलर हैं हम
ਜੀ। ਜੀ ਜੀ, तो ठीक है सर, डिटेल दे दो
जी। एप्पल के ऑथराइज डीलर हैं और सभी स्टॉक हमारे पास में अवेलेबल है।
ਜੀ। ਠੀਕ ਹੈ ਜੀ, ਐਪਲ ਦਾ ਕੋਈ ਵੀ ਫੋਨ ਚਾਹੀਦਾ ਇੱਥੇ ਅਵੇਲੇਬਲ ਹੋਏਗਾ, ਦੁਬਈ ਜਾਣ ਦੀ ਲੋੜ ਨਹੀਂ।
हाँ, कोई भी फ़ोन चाहिए अवेलेबल होता है हमारे पास। हाँ
ਨਵਾਂਸ਼ਹਿਰ ਚ Zamzam Mobiles ਤੇ ਆ ਕੇ ਤੁਸੀਂ ਕੋਈ ਵੀ ਨਵਾਂ ਸਟਾਕ ਮੰਗੋਗੇ ਤਾਂ ਅਵੇਲੇਬਲ ਹੋਏਗਾ ਜੀ।
जी,
ਸਰ, ਸੈਮਸੰਗ ਦੀ ਗੱਲ ਕਰੀਏ।
हाँ जी, हाँ जी, सैमसंग के भी ऑल मॉडल, प्रीमियम मॉडल भी सभी अवेलेबल है हमारे पास में।
ਠੀਕ ਹੈ ਜੀ, ਜਿਵੇਂ ਹੁਣ ਟ੍ਰਿਪਲ ਫੋਲਡ ਆ ਗਿਆ ਇੱਕ, ਉਹ ਵੀ ਮਿਲ ਜਾਊਗਾ ਜੇ ਆਪਾਂ ਆਰਡਰ ਕਰ।
हाँ, मिल जाएगा, अभी आया नहीं, ऑन ऑर्डर पे आएगा।
ਠੀਕ ਹੈ ਜੀ, ਜਦੋਂ ਸਭ ਤੋਂ ਪਹਿਲਾਂ ਆ ਜਾਏਗਾ ਇੱਥੇ ਜੀ।
हाँ जी, हाँ जी, बिल्कुल।
ਜੀ ਸਰ, ਇਧਰਲੇ ਪਾਸੇ ਹੁਣ ਹਿਮਾਂਸ਼ੂ ਦਾ ਤਾਂ ਵਾਈਫਾਈ ਕਨੈਕਟ ਹੋ ਗਿਆ, ਜਿਨ੍ਹਾਂ ਨੇ ਐਂਡਰੋਇਡ ਲੈਣਾ ਉਹਨਾਂ ਲਈ ਕੀ ਆਪਸ਼ਨ ਹੈ
एंड्रॉयड के लिए हमारे पास में ओप्पो का भी ऑल स्टॉक है और सैमसंग का भी आप देख लीजिए, फुल स्टॉक है हमारे पास में।
ਜੀ? ਹਾਂ, ਸਾਰਾ ਆਲ ਸਟਾਕ ਜਿੰਨਾ ਵੀ ਹੈਗਾ ਅਪਡੇਟਡ ਸਾਰਾ ਹੈਗਾ ਜੀ।
हाँ हाँ, सब अपडेटेड है।
ਇਧਰ ਆਪਾਂ ਦੇਖ ਲਈਏ ਵਾਚਸ
हाँ जी, हमारे पास में प्रीमियम वॉचेस वगैरह हैं और हेडफोन्स वगैरह ओरिजिनल, चार्जर ओरिजिनल
ਜੀ। ਠੀਕ ਹੈ ਜੀ। ਅੱਛਾ ਨਿਜ਼ਾਮ ਜੀ, ਇੱਕ ਆਪਾਂ ਗੱਲ ਕੀਤੀ ਸੀਗੀ ਕਿ ਜਿਵੇਂ ਤੁਸੀਂ ਹੁਣ ਆਈਫੋਨ ਜਿਹੜਾ ਆ ਉਹਨੂੰ Lucky Draw ਚ ਕੱਢਿਆ, ਜਿਹੜੇ ਹੁਣ ਲੋਹੜੀ ਤੱਕ ਪਰਚੇਸ ਕਰਨਗੇ ਇੱਥੋਂ ਫੋਨ, ਕਿਉਂਕਿ ਬੜਿਆਂ ਦਾ ਦਿਲ ਹੋਣਾ ਕਿ ਯਾਰ ਸਾਨੂੰ ਵੀ ਕੁਝ ਇਨਾਮ ਮਿਲਣਾ ਚਾਹੀਦਾ, ਉਹਨਾਂ ਨੂੰ ਕੀ ਤੁਸੀਂ ਆਫਰ ਦੇ ਰਹੇ ਹੋ?
जी। अभी हम लोहड़ी तक ऑफर लगाने जा रहे हैं, जो भी कस्टमर फ़ोन हमारी दुकान से परचेज करेगा उसको हम एक कवर फ्री देंगे।
ਅੱਛਾ, ਜਿਹੜਾ ਫੋਨ ਲੈਣਾ ਉਹ 'ਚ ਕਵਰ ਉਹਨਾਂ ਨੂੰ ਪਾ ਕੇ ਦੇਣਾ ਔਰ ਗਾਰਡ ਜਿਹੜਾ ਲਗਾ ਕੇ ਦੋਗੇ?
कवर हम फ्री देंगे, गार्ड भी हम फ्री देंगे, फ्री देंगे।
ਚਲੋ, ਗਾਰਡ ਤੇ ਕਵਰ ਤੁਸੀਂ ਫ੍ਰੀ ਦੇ ਦੇਣਾ, ਮਤਲਬ ਤੁਸੀਂ ਗੱਡੀ ਇੱਥੋਂ ਲੈਣੀ, ਅਸੈਸਰੀ ਵੀ ਇਹਨਾਂ ਨੇ ਹੀ ਦੇ ਦੇਣੀ ਹੈ।
ਮੈਕ ਵੀ ਇਹਨਾਂ ਨੇ ਪਾ ਦੇਣੇ ਆ, ਕਵਰ ਵੀ ਤੁਸੀਂ ਦੇ ਦੇਣਾ, ਗਾਰਡ ਵੀ ਤੁਸੀਂ ਦੇ ਦੇਣਾ।
जी, गार्ड भी है सर।
ਵਾਚਸ ਔਰੇਂਜ ਪੱਟੇ ਵਾਲੀਆਂ ਵੀ ਹੈਗੀਆਂ।
जी जी जी।
ਜੀ, ਇੱਧਰ ਆ ਜੀ ਸਰ, ਨੈਕਸਟ ਆ ਜੀ ਆਪਾਂ। ਕਵਰ ਸਰ, ਕਵਰਸ ਬਾਰੇ ਦੱਸ ਦਿਓ।
इसको रखो उधर, कोई उठा ले जाएगा।
ਜੀ ਸਰ, ਕਵਰਸ ਬਾਰੇ ਜਾਣਕਾਰੀ ਦਿਓ ਨਿਜ਼ਾਮ ਜੀ।
कवर्स हमारे पास में ऑल प्रीमियम वैरायटी है।
ਜੀ
हमारे पास में कवरों का ऊपर भी स्टॉक है बहुत।
ਜੀ, ਕੋਈ ਹੋਲਸੇਲ ਪਰਚੇਸ ਕਰਨਾ ਚਾਹੁੰਦਾ, ਉਹ ਲੈ ਸਕਦਾ?
तो हाँ, होलसेल भी अवेलेबिलिटी है हमारे पास में।
ਠੀਕ ਹੈ ਜੀ, ਮਲਟੀਪਲ ਸਟਾਕ ਹੈਗਾ।
मल्टीपल स्टॉक है हमारे पास में।
ਠੀਕ ਹੈ, ਆਹ ਸਾਰਾ ਸਟਾਕ ਤੁਸੀਂ ਦੇਖ ਪਾ ਰਹੇ ਹੋ। ਇੰਨਾ ਸਟਾਕ ਤੁਹਾਨੂੰ ਹੋਰ ਕਿਤੇ ਸ਼ਾਇਦ ਹੀ ਮਿਲੇ। ਇੱਥੋਂ ਤੁਸੀਂ ਹੋਲਸੇਲ ਤੇ ਵੀ ਅਗਰ ਸਮਾਨ ਖਰੀਦਣਾ ਚਾਹੁੰਦੇ, ਤੁਹਾਡੀ ਆਪਣੀ ਸ਼ਾਪ ਹੈ, ਤਾਂ ਵੀ ਤੁਸੀਂ Zamzam Mobiles ਦੇ ਆ ਕੇ ਜਿਹੜੇ ਕਵਰਸ ਨੇ ਇਹਨਾਂ ਨੂੰ ਲੈ ਸਕਦੇ ਹੋ। ਇਹਦੇ ਬਾਰੇ ਥੋੜਾ ਸਮਝਾਓ, ਮਾਰਸ਼ਲ ਦੇ ਬਾਰੇ।
ये मार्शल के स्पीकर हैं, बहुत अच्छी क्वालिटी है।
ਜੀ। ਅੱਛਾ, ਇਧਰਲੇ ਪਾਸੇ ਮੈਂ ਦੇਖ ਰਿਹਾ ਜਿਹੜੇ ਹੈੱਡਫੋਨ ਆ, ਪ੍ਰੀਮੀਅਮ ਕੁਆਲਿਟੀ ਦੇ ਵੀ ਆਪਾਂ ਨੂੰ ਨਜ਼ਰ ਆ ਰਹੇ ਆ।
हाँ जी, हाँ जी।
ਜੀ, ਦਿਓ ਜਾਣਕਾਰੀ ਦਿਓ ਇਹਦੇ ਬਾਰੇ। ਜੀ ਨਿਜ਼ਾਮ ਜੀ। ਜੀ ਬ੍ਰਦਰ, ਇਹਦੇ ਬਾਰੇ ਜਾਣਕਾਰੀ ਦਿਓ।
हमारे पास में ये अच्छी क्वालिटी के हेडफोन्स हैं और बाकी इसमें हाँ मार्शल वगैरह भी।
ਜੀ। ਮਾਰਸ਼ਲ ਦੇ ਵੀ ਹੈਗੇ ਮੇਰੇ ਖਿਆਲ, ਟ੍ਰਿਨਿਟੀ ਵੀ ਹੈਗਾ।
हाँ जी, ये ओरिजिनल है हमारे पास में ट्रिनिटी के।
ਜੀ, ਔਰ ਬਜਟ 'ਚ ਹੀ ਆਉਣਗੇ ਸਾਰਾ ਕੁਝ ਬਜਟ 'ਚ।
बजट चाहिए होंगे कस्टमर के।
ਆਪਾਂ ਇੱਕ ਵਾਰੀ ਰਿਪੇਅਰਿੰਗ ਵਾਲੇ ਪਾਸੇ ਚਲੀਏ।
हाँ जी, हाँ जी। हाँ जी, हाँ जी।
ਹੋਰ ਜੀ ਭਾਜੀ।
हाँ, रिपेयरिंग।
ਅੱਛਾ ਨਿਜ਼ਾਮ, ਆ ਜਾਓ। ਇੱਕ ਖਾਸ ਗੱਲ ਹੈ ਇਸ ਸ਼ੋਰੂਮ ਦੀ ਕਿ ਜੋ ਵੀ ਤੁਹਾਡੇ ਫੋਨ ਦਾ ਟ੍ਰੀਟਮੈਂਟ ਕਰਦੇ ਆ, ਉਹ ਸਾਹਮਣੇ ਸਕਰੀਨ ਤੇ ਚੱਲਦਾ ਜੀ। ਤਾਂ ਇਹ ਰਿਪੇਅਰ ਇੱਥੇ ਕਰਦੇ ਸਾਰੇ ਮੋਬਾਈਲਸ ਨੂੰ ਥੋੜਾ ਸੰਗਦੇ ਪਏ ਆ।
चला दो, चला दो, बैठ के चला दो।
ਹੈ ਸੰਗਦਾ ਪਿਆ ਤੂੰ। ਅੱਛਾ, ਰਿਪੇਅਰ ਆਈਫੋਨ ਦੀ ਵੀ ਕਰ ਦਿੰਦੇ ਹੋ?
जी, आईफोन की करते हैं वैसे तो ज़्यादातर।
ਜੀ, ਆਈਫੋਨ ਦੀ ਜ਼ਿਆਦਾਤਰ ਕਰਦੇ ਸਪੈਸ਼ਲ।
जी, स्पेशल।
ਠੀਕ ਹੈ। ਲੈਂਸ ਕਿਸ ਦਾ ਖਰਾਬ ਹੋ ਜਾਂਦਾ ਫੋਨ ਦਾ?
सब हो जाता है रिपेयर।
ਠੀਕ ਹੈ ਜੀ। ਕੋਈ ਮਤਲਬ ਮੰਨ ਕੇ ਚੱਲੀਏ ਕੋਈ ਹੋਰ ਦਿੱਕਤ ਆਉਂਦੀ ਹੈ, ਫੋਨ ਡਿੱਗ ਜਾਂਦਾ, ਸਟਾਰਟ ਨਹੀਂ ਹੋ ਰਿਹਾ,
नहीं, सारा कुछ होता है, जैसे कि आपका गिर जाता है, टूट जाता है, सारा कुछ, सब कुछ A to Z, display, body वॉडी सारा कुछ, बोर्ड आईसी फुल फुल रिपेयर होती है, मतलब आईसी लेवल का सारा काम किया जाता है हमारे यहाँ पर।
ਸਪੀਕਰ ਕੋਈ ਖਰਾਬ ਹੋ ਜਾਂਦਾ। ਠੀਕ ਹੈ ਜੀ। ਔਰ ਤੁਸੀਂ ਜੋ ਵੀ ਕਰਦੇ ਆ ਫੋਨ ਦਾ ਟ੍ਰੀਟਮੈਂਟ, ਸਾਹਮਣੇ ਸਕਰੀਨ ਤੇ ਚੱਲਦਾ।
जी, सारा लाइव दिखता है, मतलब कस्टमर के सामने काम किया जाता है, ऐसे नहीं है कि चोरी छुपके किया जाएगा, खड़े पैर काम किया जाता है, बिल्कुल हैंड टू हैंड।
ਉਸੇ ਵੇਲੇ ਮੌਕੇ ਤੇ।
जी बिल्कुल मौके पे।
ਠੀਕ ਹੈ ਜੀ।
जी।
ਮੋਮੈਂਟ ਤੇ ਇਹ ਕਹਿੰਦੇ ਅਸੀਂ ਕੰਮ ਕਰਦੇ, ਜੋਰ ਤੁਹਾਡੇ ਫੋਨ ਦੀ ਰਿਪੇਅਰ ਇਹ ਕਰਦੇ ਆ, ਕਰਦੇ ਆਪਣੇ ਟੇਬਲ ਤੇ ਬਹਿ ਕੇ ਹੀ ਆ, ਲੇਕਿਨ ਤੁਹਾਨੂੰ ਨਜ਼ਰ ਸਾਰਾ ਕੁਝ ਸਕਰੀਨ ਤੇ ਆਉਂਦਾ ਕਿ ਕੀ ਕਰ ਰਹੇ ਆ, ਕੋਈ ਹਿਡਨ ਚੀਜ਼ ਨਹੀਂ ਆ ਔਰ ਪੂਰੀ ਟਰਾਂਸਪੇਰੈਂਸੀ, ਆਥੈਂਟਿਕਲੀ ਇਹ ਸਾਰਾ ਕੰਮ ਕਰਦੇ ਆ। ਜੀ ਨਿਜ਼ਾਮ ਜੀ, ਜਿਹੜੇ ਭੈਣ ਭਰਾ ਦੇਖ ਰਹੇ ਆ, ਚਾਰਜਰ ਵਗੈਰਾ ਵੀ ਮੈਂ ਦੇਖ ਰਿਹਾ, ਸਾਰਾ ਕੁਝ ਅਵੇਲੇਬਲ ਹੈਗਾ
हाँ जी, हाँ जी, सब हमारे पास में ये सभी ओरिजिनल वगैरह हैं।
ਜੀ।
सैमसंग के सभी ओरिजिनल वगैरह, आईफोन हो या सैमसंग, ओप्पो, सभी ओरिजिनल चार्जर्स वगैरह, एसेसरीज वगैरह सब है हमारे पास अवेलेबल है।
ਠੀਕ ਹੈ ਜੀ। ਇੱਕ ਤੁਸੀਂ ਲਾਸਟ ਵੀਡੀਓ 'ਚ ਕਿਹਾ ਸੀ, ਤੁਸੀਂ ਹੁਣ ਜਿਵੇਂ ਕਿਹਾ ਕਿ ਫੋਨ ਦੇ ਨਾਲ ਤੁਸੀਂ ਕਵਰ ਵੀ ਦਵੋਗੇ, ਗਿਫਟ ਦਵੋਗੇ, ਗਾਰਡ ਵੀ ਦਵੋਗੇ, ਤੇ ਨਾਲ ਤੁਸੀਂ ਹੈੱਡਫੋਨ ਵੀ ਪਿਛਲੀ ਵਾਰ ਦੱਸਿਆ ਸੀ।
जी हाँ जी, वो हम गिफ्ट देते ही हैं हमेशा, वो नॉर्मली परमानेंट देते हैं।
ਅੱਛਾ, ਉਹ ਕਿਹੜੇ ਕਿਹੜੇ ਗਿਫਟ ਹੈ ਉਹ ਵੀ ਦੱਸੋ।
वो आईपोड्स हैं, हाँ, और
ਅੱਛਾ, ਇਹ ਵੀ ਦਿੰਦੇ ਆ। ਤਾਂ ਸਾਥੀਓ, Zamzam Mobiles ਦੇ ਆਉਣ ਦਾ ਫਾਇਦਾ ਬਹੁਤ ਹੈ। ਇੱਕ ਤਾਂ ਫਾਇਦਾ ਇਹ ਆ,
वॉचेस भी देते हैं हम। ये तो हमारे नॉर्मली चलते रहते हैं
ਹਾਂ, Zamzam Mobiles ਆਉਣ ਦਾ ਫਾਇਦਾ ਇਹ ਹੈ ਕਿ ਸਮਝ ਲਓ ਤੁਸੀਂ ਦੁਬਈ ਵਾਲੇ ਫਾਇਦੇ ਸਾਰੇ ਇੱਥੋਂ ਲੈ ਲਓ, ਹਨਾ, ਕਿਉਂਕਿ ਤੁਹਾਨੂੰ ਇਹਨਾਂ ਨੇ ਵਾਚ ਵੀ ਫੋਨ ਦੇ ਨਾਲ ਫ੍ਰੀ ਦੇ ਦੇਣੀ ਜਦੋਂ ਪਰਚੇਸ ਕਰਦੇ ਆ। ਆਹ ਤੁਹਾਨੂੰ ਜਿਹੜੇ ਬੋਟ ਦੇ ਹੈੱਡਫੋਨ ਇਹ ਵੀ ਦੇ ਦੇਣੇ ਆ, ਆਹ ਵੀ ਤੁਹਾਨੂੰ ਆਈਪੋਡਸ ਮਿਲ ਜਾਣੇ ਆ, ਤੇ ਨਾਲ ਦੀ ਨਾਲ ਹੁਣ ਇਹ ਤੁਹਾਨੂੰ ਕਵਰ ਤੇ ਗਾਰਡ ਵੀ ਜਿਹੜਾ ਉਹ ਫ੍ਰੀ ਦੇ ਰਹੇ ਆ। ਨਿਜ਼ਾਮ ਜੀ, ਮੈਂ ਕਹਿੰਦਾ ਵੀਡੀਓ ਬਹੁਤ ਲੰਬੀ ਹੋ ਗਈ ਹੈ, ਤੁਸੀਂ ਜੋ ਲਾਸਟ 'ਚ ਸਾਡੇ ਭੈਣ ਭਰਾਵਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਕਰ ਦਿਓ
जी। बस हमने जो ऑफर लगाया लोहड़ी का, आप एक बार विजिट करिए और जो भी हमने प्रॉमिस किया है कवर का, ग्लास गार्ड का, वो हम आप ऑडियंस को लगा के दें।
ਜੀ। और ये ਗਿਫਟ साथ में देती है।
हाँ, गिफ्ट वगैरह तो ये हम नॉर्मली देते रहते हैं सबको।
ਅੱਛਾ, ਇੱਕ ਗੱਲ ਮੈਨੂੰ ਹੋਰ ਪਤਾ ਲੱਗੀ ਤੁਹਾਡੇ ਬੇਟੇ ਤੋਂ ਹੀ ਕਿ ਇਸ ਸਾਲ ਹੁਣ ਤੁਸੀਂ ਨਿਊ ਇਅਰ 'ਚ ਲੈਪਟਾਪ ਵੀ ਜਿਹੜਾ ਸੇਲ ਕਰੋਗੇ।
हाँ जी, लैपटॉप का बस स्टार्टिंग हो गया है, मोस्टली हमारे डॉक्यूमेंट गए हुए हैं तो हाँ, वो सेक्शन लैपटॉप का ही ओनली।
ਠੀਕ ਹੈ ਜੀ। ਉਹ ਸੈਕਸ਼ਨ ਫਸਟ ਫਲੋਰ ਤੇ। ਠੀਕ ਹੈ ਜੀ, ਉਹ ਫਸਟ ਫਲੋਰ ਤੇ ਔਰ ਸਾਰਾ ਪ੍ਰੀਮੀਅਮ ਸੈਗਮੈਂਟ ਹੋਏਗਾ।
हाँ जी, सब प्रीमियम सेक्शन रहेगा।
ਠੀਕ ਹੈ ਜੀ। ਤਾਂ ਨਿਜ਼ਾਮ ਜੀ, ਬਹੁਤ ਸ਼ੁਕਰੀਆ, ਔਰ ਰੀਅਲੀ ਮੈਨੂੰ ਬੜੀ ਖੁਸ਼ੀ ਹੋਈ ਕਿ ਵੀਡੀਓ ਅਸੀਂ ਵੀ ਤੁਹਾਡੀ ਪਹਿਲਾਂ ਕੀਤੀ ਔਰ ਇੰਸਟਾਗ੍ਰਾਮ ਤੋਂ ਵੀਡੀਓ ਦੇਖ ਕੇ ਹਿਮਾਂਸ਼ੂ ਜੀ ਨੇ ਇੱਥੋਂ ਪਰਚੇਸ ਕੀਤਾ, ਕੋਈ ਸਮਾਨ ਪਰਚੇਸ ਕੀਤਾ ਤੇ ਉਹਨਾਂ ਦਾ ਹੁਣ Lucky Draw ਨਿਕਲਿਆ। ਹਿਮਾਂਸ਼ੂ ਜੀ ਨੂੰ ਬਹੁਤ ਬਹੁਤ ਵਧਾਈਆਂ। ਅੱਛਾ, ਜਿਨ੍ਹਾਂ ਨੂੰ ਇਨਾਮ ਨਹੀਂ ਨਿਕਲਿਆ, ਮੈਂ ਚਾਹੁੰਦਾ ਉਹ ਵੀ ਹਿਮਾਂਸ਼ੂ ਨੂੰ ਵਧਾਈਆਂ ਦੇਣ, ਕਿਉਂਕਿ ਹੋ ਸਕਦਾ ਨੈਕਸਟ ਟਾਈਮ Lucky Draw ਉਹਨਾਂ ਦਾ ਨਿਕਲੇ।
बिल्कुल
ਤੇ ਹੁਣ Lucky Draw next time ਕਦੋਂ ਕੱਢੋਗੇ?
बिल्कुल जी, नेक्स्ट टाइम
ਜਲਦੀ ਕਰੋਗੇ?
जल्दी निकालेंगे।
ਜਲਦੀ। ਹੁਣ ਤਾਂ ਨਹੀਂ ਦਿਲ ਤੱਕ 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 ਕਰ, ਹੁਣ ਦੇਣ ਲੱਗੇ ਤਾਂ ਨਹੀਂ ਧੱਕ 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 ਕਰੂਗਾ?
नहीं नहीं, बिल्कुल ना ना ना,
ਦੇ ਦੋਗੇ ਨਾ? ਕੋਈ ਟਰਮਸ ਐਂਡ ਕੰਡੀਸ਼ਨ?
कोई टर्म कंडीशन नहीं है।
ਬਹੁਤ ਸ਼ੁਕਰੀਆ ਨਿਜ਼ਾਮ ਜੀ, thank you very much, really appreciate ਕਰਦਾ ਤੁਸੀਂ ਜਿਹੜੀ ਚੀਜ਼ ਕਹੀ ਆ ਉਹਨੂੰ ਨਿਭਾ ਕੇ ਦਿਖਾਇਆ।
बिल्कुल नहीं।
ਲੀਡਰ ਵਾਲੀ ਗੱਲ ਨਹੀਂ ਕੀਤੀ। ਕੈਪਟਨ ਸਾਹਿਬ ਕਹਿੰਦੇ 2017 ਚ ਫੋਨ ਦਵਾਂਗੇ, ਦਿੱਤੇ ਨਹੀਂ, ਤੁਸੀਂ ਐਟਲੀਸਟ ਫੋਨ ਤਾਂ ਦਿੱਤਾ। Thank you ਜੀ, thank you ਜੀ ਬ੍ਰਦਰ, thank you Sardar ji. ਤਾਂ ਲਓ ਜੀ, ਵੀਡੀਓ ਬੜੀ ਸ਼ਾਨਦਾਰ ਰਹੀ ਔਰ 17 ਫੋਨ ਜਿਹੜਾ ਆ, 17 ਐਪਲ ਨਿਜ਼ਾਮ ਹੋਣਾ ਨੇ ਹਿਮਾਂਸ਼ੂ ਹੋਣਾ ਨੂੰ ਗਿਫਟ ਕਰ ਦੇਣਾ। ਧਿਆਨ ਨਾਲ ਵੀਰੇ, ਔਰ ਲੋਕੇਸ਼ਨ ਇੱਕ ਵਾਰ ਫਿਰ ਤੋਂ ਕਨਫਰਮ ਕਰ ਦੇਣਾ ਤੁਹਾਨੂੰ ਮੈਂ। ਲੋਕੇਸ਼ਨ ਹੈ ਜੀ, ਚਲਦੇ ਚਲਦੇ ਕਰ ਦਈਏ, ਲੋਕੇਸ਼ਨ ਇੱਕ ਵਾਰੀ ਕਲੀਅਰ ਕਰ ਦਈਏ। ਸਾਹਮਣੇ KK medical hall ਹੈ, ਸਾਹਮਣੇ KK medical hall ਹੈ ਔਰ ਥਾਣੇ ਤੋਂ ਬਾਰਾਦਰੀ ਦੇ ਵਿਚਕਾਰ ਇਹ ਜਿਹੜੀ ਗਲੀ ਹੈ, ਕਿਉਂਕਿ ਇਸ ਰਸਤੇ ਨੂੰ ਵੀ ਗੱਡੀ ਪਾਰ ਕਰਨ ਤੋਂ ਬਾਅਦ ਲਿਆ ਜਾਂਦਾ ਹੈ ਜਦੋਂ ਕਿਸੇ ਨੇ ਬਾਜ਼ਾਰ ਚ ਆਉਣਾ ਹੁੰਦਾ। ਜੂਸ ਨਹੀਂ ਪਿਲਾਇਆ ਤਾਂ ਆ ਗਏ, ਆ ਗਏ, ਮੁੜ ਕੇ ਆ ਗਏ। ਤਾਂ ਇੱਥੋਂ ਤੁਸੀਂ ਜਿਹੜਾ ਇਸ ਰਸਤੇ ਨੂੰ ਫੜ ਸਕਦੇ ਹੋ, ਉਹ ਥਾਣੇ ਦੀ ਬੈਕ ਸਾਈਡ ਲੱਗਦੀ ਹੈ, ਇਧਰਲੇ ਪਾਸੇ ਬਾਰਾਦਰੀ ਆ। ਤੇ ਇੱਥੋਂ ਤੁਸੀਂ ਆ ਜਾ ਬਈ, ਇੱਥੋਂ ਤੁਸੀਂ ਜਦੋਂ ਬਾਜ਼ਾਰ ਦੇ ਅੰਦਰ ਐਂਟਰੀ ਲੈਂਦੇ ਹੋ, ਸਤਿ ਸ਼੍ਰੀ ਅਕਾਲ ਜੀ, ਤਾਂ ਸਾਹਮਣੇ ਆਉਂਦਾ ਜੀ Zamzam Mobiles। ਔਰ ਅੱਜ ਦਾ ਤੁਹਾਨੂੰ ਲਾਈਵ ਦਿਖਾ ਦਿੱਤਾ ਕਿ ਤੁਹਾਨੂੰ ਅੱਜ ਦੀ ਵੀਡੀਓ 'ਚ ਲਾਈਵ ਦਿਖਾ ਦਿੱਤਾ ਕਿ ਜ਼ਮਜ਼ਮ ਵਾਲਿਆਂ ਨੇ IPhone 17 ਜਿਹੜਾ ਆ ਬਕਸਾ ਤੋੜ ਕੇ ਕੂਪਨ ਕੱਢ ਕੇ ਹਿਮਾਂਸ਼ੂ ਉਹਨਾਂ ਨੂੰ ਜਿਹੜਾ ਪਹਿਲਾ Lucky Draw ਨਿਕਲਿਆ। ਔਰ ਉਮੀਦ ਕਰਦੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ ਤੇ ਤੁਸੀਂ ਵੀ ਜ਼ਰੂਰ ਜੇਕਰ ਫੋਨ ਦੀ ਖਰੀਦਦਾਰੀ ਕਰਨੀ ਹੈ, ਜੇਕਰ ਫੋਨ ਖਰੀਦਣਾ ਤਾਂ ਇੱਕ ਵਾਰ ਫੋਨ ਦੇ ਸ਼ੌਕੀਨ ਜਿਹੜੇ ਆ ਜ਼ਰੂਰ ਜ਼ਮਜ਼ਮ ਆ ਕੇ ਨਿਜ਼ਾਮ ਉਹਨਾਂ ਨੂੰ ਮੌਕਾ ਦੇਣਗੇ। ਔਰ ਮੈਨੂੰ ਉਮੀਦ ਹੈ ਕਿ ਤੁਹਾਡੀ ਜਦੋਂ ਵੀ ਤੁਸੀਂ ਇੱਥੇ ਆਉਂਗੇ ਖਰੀਦਦਾਰੀ ਬਹੁਤ ਅੱਛੀ ਰਹੇਗੀ ਔਰ ਤੁਸੀਂ ਵੀ ਕਹੋਗੇ ਯਾਰ ਮਨ ਜ਼ਮਜ਼ਮ ਹੋ ਗਿਆ, IPhone 17 ਹੋ ਗਿਆ। ਠੀਕ ਹੈ ਜੀ, ਬਣੇ ਰਹਿਣਾ ਵੀ ਨਵਾਂਸ਼ਹਿਰ ਆਪਣੀ ਛੋਟੀ ਤੇ ਸੂਰੀ ਕੈਮਰਾ ਪਰਸਨ ਨੂੰ ਇਜਾਜ਼ਤ ਦਿਓ, ਬਹੁਤ ਫਿਰ ਤੁਸਮਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।